ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮੇਰੇ ਨਾਲ ਮੇਰੇ ਸਹਿਯੋਗੀ ਤਾਨਿਆ ਇਸ ਵੇਲੇ ਮੌਜੂਦ ਨੇ। ਗੱਲ ਕਰਦੇ ਹਾਂ ਪੰਜਾਬ ਦੇ ਹੜ੍ਹਾਂ ਦੀ। ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਬਹੁਤ ਸਾਰੇ ਲੋਕ ਪ੍ਰਭਾਵਿਤ ਹੋਏ ਨੇ, ਪਸ਼ੂ ਪ੍ਰਭਾਵਿਤ ਹੋਏ ਨੇ, ਪਿੰਡਾਂ ਦੇ ਪਿੰਡ ਜਿਹੜੇ ਨੇ ਉਹ ਰੁੜ ਚੱਲੇ ਨੇ। ਸੋ ਇਹ ਸਭ ਕੁਝ ਦੇਖਦੇ ਹੋਏ ਜਿਹੜੇ ਪੰਜਾਬੀ ਕਲਾਕਾਰ ਨੇ ਇਸ ਵੇਲੇ ਸੇਵਾ ਦੇ ਲਈ ਅੱਗੇ ਆ ਰਹੇ ਨੇ। ਤਾਨਿਆ ਮੇਰੇ ਨਾਲ ਮੌਜੂਦ ਨੇ। ਤਾਨਿਆ, ਬਹੁਤ ਸਾਰੇ ਕਲਾਕਾਰ ਜਿਹੜੇ ਨੇ ਇਸ ਵੇਲੇ ਪੰਜਾਬ ਦੇ ਹੜ੍ਹਾਂ ਨੂੰ ਵੇਖਦੇ ਹੋਏ ਲੋਕਾਂ ਦੀ ਮਦਦ ਕਰਨ ਦੇ ਲਈ ਅੱਗੇ ਆ ਰਹੇ ਨੇ। ਕਿਹਨਾਂ ਕਿਹਨਾਂ ਦੇ ਨਾਮ ਇਸ ਸੂਚੀ ਦੇ ਵਿੱਚ ਸ਼ਾਮਲ ਨੇ?
ਸਭ ਤੋਂ ਪਹਿਲੇ ਤਾਂ ਮੈਂ ਇਹੀ ਕਹੂੰਗੀ ਕਿ ਜਦੋਂ ਮੁਸੀਬਤ ਪੈਂਦੀ ਹੈ ਨਾ, ਤਾਂ ਸਭ ਤੋਂ ਪਹਿਲੇ ਸਿਰਫ ਪੰਜਾਬ ਦੇ ਨਾਲ ਪੰਜਾਬ ਹੀ ਖੜਦਾ, ਪੰਜਾਬੀ ਹੀ ਖੜਦੇ ਨੇ, ਕੋਈ ਨਹੀਂ ਹੋਰ ਸਾਨੂੰ ਨਜ਼ਰ ਆਇਆ।
ਹੂੰ ਬਿਲਕੁਲ। ਹੂੰ
ਅਸੀਂ ਗਾਲਾਂ ਜਿੰਨੀ ਮਰਜ਼ੀ ਕੱਢ ਲਈਏ ਸਿੰਗਰਾਂ ਨੂੰ, ਗਾਣੇ ਇੱਦਾਂ ਦੇ ਕੱਢਤੇ ਜੀ, ਗੈਂਗਸਟਰ ਕਲਚਰ ਹੋ ਗਿਆ, ਗਨ ਕਲਚਰ ਪ੍ਰਮੋਟ ਕਰ ਦਿੱਤਾ, ਚਿੱਟਾ ਵੇਚਤਾ, ਨਸ਼ਾ ਦਿਖਾ ਦਿੱਤਾ, ਬਟ ਮੁਸੀਬਤ ਵੇਲੇ ਉਹੀ ਗਾਇਕ ਸਾਹਮਣੇ ਆਉਂਦੇ ਨੇ, ਉਹੀ ਐਕਟਰ ਪੰਜਾਬੀ ਇੰਡਸਟਰੀ ਦੇ ਸਾਹਮਣੇ ਆਉਂਦੇ ਨੇ, ਉਹੀ ਪੰਜਾਬੀ ਇੰਡਸਟਰੀ ਹੱਕ ਦੇ ਵਿੱਚ ਖੜਦੀ ਹੈ।
ਹੂੰ ਬਿਲਕੁਲ। ਹੂੰ
ਜਦੋਂ ਜਦੋਂ ਪੰਜਾਬ ਨੂੰ ਲੋੜ ਪਈ ਹੈ, ਇਹੀ ਕਲਾਕਾਰ ਸਾਹਮਣੇ ਆਏ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਸਭ ਤੋਂ ਪਹਿਲੇ ਤੇ ਜੇ ਮੈਂ ਦੱਸਾਂਗੀ ਕਿ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ Karan Aujla ਵੱਲੋਂ ਭੇਜੀ ਬੋਟ।
ਬਿਲਕੁਲ।
Karan Aujla ਨੇ ਇੱਕ ਬੋਟ ਭੇਜੀ ਹੈ ਕਲਕੱਤੇ ਤੋਂ, ਮਤਲਬ ਏਅਰਲਿਫਟ ਕਰਾਈ ਹੈ ਉਸ ਬੋਟ ਨੂੰ, ਕਿਉਂਕਿ ਇੱਥੇ ਨੇੜੇ ਤੇੜੇ ਬੋਟ ਨਹੀਂ ਮਿਲ ਰਹੀਆਂ ਸੀ।
ਹੂੰ ਬਿਲਕੁਲ।
ਲੋਕਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਰਾਸ਼ਨ ਤਾਂ ਮਿਲ ਰਿਹਾ ਹੈ, ਸਾਡੇ ਕੋਲ ਸਮਾਨ ਸਾਰਾ ਪਹੁੰਚ ਰਿਹਾ, ਲੇਕਿਨ ਲੋਕਾਂ ਤੱਕ ਪਹੁੰਚਣ ਦਾ ਜ਼ਰੀਆ ਨਹੀਂ ਹੈ ਸਾਡੇ ਕੋਲ, ਤਾਂ ਇਸ ਕਰਕੇ ਬੋਟ ਦੀ ਮੰਗ ਕੀਤੀ ਗਈ ਸੀ ਔਰ 27 ਘੰਟੇ ਦੇ ਵਿੱਚ ਵਿੱਚ ਕਲਕੱਤੇ ਤੋਂ ਏਅਰਲਿਫਟ ਕਰਵਾ ਕੇ Karan Aujla ਨੇ ਜਿਹੜੀ ਬੋਟ ਹੈ ਉਹ ਪਹੁੰਚਾ ਦਿੱਤੀ ਹੈ ਪਿੰਡਾਂ 'ਚ, ਔਰ ਇਹ ਵੀ ਕਿਹਾ ਕਿ ਅੱਗੇ ਜਿੰਨੀ ਲੋੜ ਪਏਗੀ ਮੈਂ ਨਾਲ ਖੜ੍ਹਾ, ਤੁਸੀਂ ਬਸ ਕੰਮ ਸ਼ੁਰੂ ਕਰੋ।
ਹੂੰ ਜ਼ਰੀਆ ਨਹੀਂ। ਹੂੰ ਹੂੰ ਬਿਲਕੁਲ, ਤੁਸੀਂ ਸਹੀ ਕਿਹਾ ਕਿ Karan Aujla ਦੀ ਬੋਟ ਭੇਜਣ ਦਾ ਹੀ ਜਿਹੜਾ ਚਰਚਾ ਬੜੀ ਸੋਸ਼ਲ ਮੀਡੀਆ ਤੇ ਹੈ।
ਹੂੰ
ਕੁਝ ਦਿਨ ਪਹਿਲਾਂ ਉਹਨਾਂ ਦੇ ਐਮਐਫ ਗੱਭਰੂ ਗੀਤ ਨੂੰ ਲੈ ਕੇ ਬਹੁਤ ਜ਼ਿਆਦਾ ਵਿਵਾਦ ਸੋਸ਼ਲ ਮੀਡੀਆ ਤੇ ਛਿੜਿਆ ਸੀਗਾ। ਇਹ ਕਿਹਾ ਜਾ ਰਿਹਾ ਸੀਗਾ ਕਿ ਆ ਕੇ Karan Aujla ਪੰਜਾਬ ਮਾਫੀ ਮੰਗਣ, ਗਾਣਾ ਡਿਲੀਟ ਕਰਨ, Karan Aujla ਨੂੰ ਅਜਿਹੇ ਗਾਣੇ ਨਹੀਂ ਗਾਣੇ ਚਾਹੀਦੇ, ਪੰਜਾਬ ਦਾ ਸੱਭਿਆਚਾਰ ਖਰਾਬ ਹੋ ਰਿਹਾ।
ਹੂੰ ਹੂੰ
ਲੇਕਿਨ ਹੁਣ ਜੇ ਪੰਜਾਬ ਦੇ ਵਿੱਚ ਅਜਿਹੇ ਹਾਲਾਤ ਬਣੇ ਨੇ, ਉਦੋਂ ਵੀ Karan Aujla ਹੀ ਹੈ ਜਿਹੜੇ ਸਭ ਤੋਂ ਪਹਿਲਾਂ ਅੱਗੇ ਆਏ ਨੇ।
ਹੂੰ ਦੱਸ ਦਈਏ ਕਿ ਜਦੋਂ ਪੁੱਛਿਆ ਗਿਆ ਕਿ ਇਸ ਬੋਟ ਦੀ ਕੀਮਤ ਕਿੰਨੀ ਹੈ, ਤਾਂ ਕਿਹਾ ਗਿਆ ਕਿ ਤਕਰੀਬਨ 3 ਤੋਂ 3.5 ਲੱਖ ਇੱਕ ਬੋਟ ਦੀ ਕੀਮਤ ਪੈ ਰਹੀ ਹੈ।
ਜੀ। ਹੂੰ
ਔਰ ਉਸੇ ਟਾਈਮ ਜਦੋਂ ਦੱਸਿਆ ਗਿਆ ਕਿ ਸਾਡੇ ਕੋਲ ਬੋਟ ਨਹੀਂ ਹੈ ਇੱਕ ਏਜੰਸੀ ਦੇ ਵੱਲੋਂ, ਇੱਕ ਐਨਜੀਓ ਦੇ ਵੱਲੋਂ, ਤਾਂ ਉਹਨਾਂ ਨੇ ਉਸੇ ਟਾਈਮ ਪੂਰੀ ਤਿਆਰੀ ਕੀਤੀ, ਪੈਸੇ ਭੇਜੇ ਤੇ ਬੋਟ ਏਅਰਲਿਫਟ ਕਰਾ ਕੇ ਇੱਥੇ ਪਹੁੰਚਾ ਦਿੱਤੀ ਹੈ।
ਬਿਲਕੁਲ। ਜੀ।
ਮੈਂ ਦੱਸਦਾ ਕਿ ਇਹ ਉਹੀ ਜਦੋਂ ਕਮੈਂਟ ਆਉਂਦੇ ਨੇ ਨਾ, ਆਪਣੇ ਪੰਜਾਬੀਆਂ ਦੇ ਹੀ ਕਮੈਂਟ ਹੁੰਦੇ ਨੇ ਜਿਹੜੇ ਗਾਲਾਂ ਕੱਢ ਰਹੇ ਹੁੰਦੇ ਨੇ, ਜਿਹੜੇ ਸਿੰਗਰਾਂ ਦੀ ਕੰਟਰੋਵਰਸੀਆਂ ਕਰ ਰਹੇ ਹੁੰਦੇ ਨੇ, ਜਿਹੜੇ ਮਜ਼ਾ ਲੈ ਰਹੇ ਹੁੰਦੇ ਨੇ, ਜਿਹੜੀ ਮਤਲਬ ਗਲਤ ਸ਼ਬਦਾਵਲੀ ਅਸੀਂ ਕਹਿ ਸਕਦੇ ਵਰਤ ਰਹੇ ਹੁੰਦੇ ਨੇ, ਤੇ ਅੱਜ ਉਹਨਾਂ ਦੇ ਹੱਕ ਦੇ ਵਿੱਚ ਇਹੀ ਗਾਇਕ ਹੀ ਖੜੇ ਹੁੰਦੇ ਨੇ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਉਹਨਾਂ ਨੂੰ ਪਤਾ ਕਿ ਸਾਡਾ ਖੂਨ ਸਾਡਾ ਹੀ ਹੈ, ਸਾਡੇ ਪੰਜਾਬੀ ਸਾਡੇ ਹੀ ਨੇ, ਜਿੰਨਾ ਮਰਜ਼ੀ ਅਸੀਂ ਇੱਕ ਦੂਜੇ ਦੀ ਟੰਗ ਖਿਚਾਈ ਕਰ ਲਈਏ, ਜੋ ਮਰਜ਼ੀ ਅਸੀਂ ਗਾਲਾਂ ਕੱਢ ਲਈਏ, ਇੱਕ ਦੂਜੇ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰੀਏ, ਲੇਕਿਨ ਮੁਸੀਬਤ ਵੇਲੇ ਸਿਰਫ ਪੰਜਾਬੀ ਪੰਜਾਬੀ ਦੇ ਨਾਲ ਖੜ ਰਿਹਾ।
ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਇਹ ਗੱਲ ਕਿਤੇ ਨਾ ਕਿਤੇ ਇੱਥੋਂ ਢੁਕਦੀ ਹੈ ਕਿ Babbu Maan ਅਕਸਰ ਕਿਸੇ ਇੰਟਰਵਿਊ ਜਾਂ ਆਪਣੇ ਸ਼ੋਜ਼ ਦੇ ਵਿੱਚ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਅਸੀਂ ਹੀ ਕਲਾਕਾਰ ਹੀ ਹਾਂ ਜਿਹੜੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਦੇ ਹਾਂ ਤੇ ਫਿਰ ਪੰਜਾਬ ਨੂੰ ਬਚਾ ਲੈਂਦੇ ਹਾਂ।
ਹੂੰ ਹੂੰ ਜੀ, Babbu Maan ਜੀ ਦੀ ਗੱਲ ਹੋਈ ਹੈ, ਮੈਂ ਦੱਸ ਦਵਾਂ ਕਿ ਉਹਨਾਂ ਨੇ ਇਸ ਟਾਈਮ ਆਪਣਾ ਕੈਨੇਡਾ ਦੇ ਵਿੱਚ ਨੇ, ਉਹਨਾਂ ਦੇ ਲਾਈਵ ਸ਼ੋਜ਼ ਚੱਲ ਰਹੇ ਨੇ। ਉਹਨਾਂ ਨੂੰ ਨਹੀਂ ਪਤਾ ਸੀ ਕਿ ਇੱਥੇ ਸਥਿਤੀ ਜਿਵੇਂ ਕਿ ਖਰਾਬ ਹੋ ਜਾਏਗੀ, ਪਰ ਉੱਥੋਂ ਵੀ ਪੂਰੀ ਕੋਸ਼ਿਸ਼ ਜਾਰੀ ਹੈ।
ਜੀ।
ਉਹਨਾਂ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਤੇ ਨੇ ਇਸ ਟਾਈਮ ਤੇ, ਪੂਰਾ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੀਆਂ ਨੇ।
ਬਿਲਕੁਲ।
ਇੱਥੇ ਤੱਕ ਕਿ ਇੱਕ ਇੰਟਰਵਿਊ ਦੇ ਵਿੱਚ Babbu Maan ਹੋਰਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਜੇ ਲੋੜ ਪਈ ਤਾਂ ਅਸੀਂ ਆਪਣਾ ਘਰ ਵੀ ਵੇਚ ਦਾਂਗੇ। ਅਸੀਂ ਪੰਜਾਬ ਦੇ ਨਾਲ ਖੜੇ ਹਾਂ ਔਰ ਐਂਡ ਤੱਕ ਖੜੇ ਹਾਂ, ਔਰ ਜਿੱਥੇ ਕਦੀ ਮੁਸੀਬਤ ਦੀ ਲੋੜ ਪਈ ਹੈ, ਜੋ ਵੀ ਹੈ, ਔਰ ਜਿਹੜੇ ਆਉਣ ਵਾਲੇ ਉਹਨਾਂ ਦੇ ਸ਼ੋਜ਼ ਨੇ, ਉਹਨਾਂ ਦੀ ਜਿਹੜੀ ਕਮਾਈ ਹੈ, ਜਿਹੜੀਆਂ ਟਿਕਟਾਂ ਫੈਨਸ ਖਰੀਦਣਗੇ, ਉਹਨਾਂ ਦੀ ਜਿਹੜੀ ਅਰਨਿੰਗਸ ਹੈ, ਉਹ ਸਾਰੀ ਫਲੱਡ ਵਿਕਟਿਮਸ ਨੂੰ ਜਾਏਗੀ।
ਬਿਲਕੁਲ ਬਿਲਕੁਲ। ਜੀ। ਬਿਲਕੁਲ, Babbu Maan ਸਿਰਫ ਹੜ੍ਹਾਂ ਦੀ ਗੱਲ ਹੀ ਨਹੀਂ, ਕਿਸਾਨੀ ਦੀ ਗੱਲ ਕਰੀਏ, ਕਿਸਾਨੀ ਅੰਦੋਲਨ ਦੇ ਵਿੱਚ ਵੀ ਉਹ ਅੱਗੇ ਆਏ ਸਨ।
ਹੂੰ
ਇਸ ਤੋਂ ਪਹਿਲਾਂ ਜੋ ਭਾਰਤ ਤੇ ਪਾਕਿਸਤਾਨ ਵਿਚਾਲੇ ਜਦੋਂ ਹਾਲਾਤ ਖਰਾਬ ਹੋਏ ਸਨ, ਉਸ ਦੌਰਾਨ ਵੀ Babbu Maan ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰੇ ਪਿੰਡ ਦੇ ਵਿੱਚ ਥਾਂ ਖਾਲੀ ਪਈ ਹੈ, ਉੱਥੇ ਲੋਕਾਂ ਨੂੰ ਰਹਿਣ ਦੀ ਜਿਹੜੀ ਵਿਵਸਥਾ ਹੈ ਉਹ ਕਰ ਦਿਆਂਗੇ।
ਹੂੰ
ਜਿਹੜੇ ਬਾਰਡਰ ਦੇ ਨੇੜਲੇ ਇਲਾਕੇ ਨੇ, ਉਹਨਾਂ ਨੂੰ ਖਾਲੀ ਕਰਨ ਦੀਆਂ ਹਦਾਇਤਾਂ ਦੇ ਦਿੱਤੀਆਂ ਗਈਆਂ ਸੀਗੀਆਂ।
ਹੂੰ ਹੂੰ
ਉਦੋਂ ਵੀ Babbu Maan ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਸੀਗੀ ਪੰਜਾਬ ਦੇ ਲੋਕਾਂ ਦੇ ਲਈ।
ਹੂੰ ਇੱਥੇ ਹੀ Diljit Dosanjh ਦੀ ਟੀਮ ਦੀ ਜੇ ਗੱਲ ਕਰੀਏ, Diljit Dosanjh ਨੂੰ ਵੀ ਬੜਾ ਮਾੜਾ ਚੰਗਾ ਬੋਲਿਆ ਜਾਂਦਾ ਹਰ ਗੱਲ ਦੇ ਉੱਤੇ।
ਜੀ। ਬਿਲਕੁਲ।
ਬੈਨ ਲੱਗ ਗਿਆ ਸੀ, ਸਰਦਾਰ ਜੀ 3 ਫਿਲਮ ਨਾ ਰਿਲੀਜ਼ ਕੀਤੀ ਜਾਵੇ ਜੇ ਉਹਨੇ ਪਾਕਿਸਤਾਨ ਦੀ ਐਕਟਰੈਸ ਨਾਲ ਕੰਮ ਕੀਤਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਆਪਣੇ ਪੰਜਾਬੀ ਸੀ ਜਦੋਂ ਇਹ ਗੱਲਾਂ ਕਰ ਰਹੇ ਸੀ ਤੇ ਜੀ ਇਹਨੂੰ ਰਿਲੀਜ਼ ਨਹੀਂ ਕਰਨ ਦਿੱਤਾ ਜਾਣਾ ਚਾਹੀਦਾ, ਬਾਕੀ ਕੰਟਰੀ ਦੇ ਵਿੱਚ ਰਿਲੀਜ਼ ਹੋ ਗਈ ਹੈ, ਬੜਾ ਮਾੜਾ ਕੀਤਾ।
ਬਿਲਕੁਲ
ਅੱਜ ਉਹੀ Diljit Dosanjh, ਆਪਣੀ ਟੀਮਾਂ ਉਹਨੇ ਭੇਜੀਆਂ ਹੋਈਆਂ, ਸੋਨਾਲੀ ਸਿੰਘ ਆਏ ਹੋਏ ਨੇ, ਪੂਰੀ ਟੀਮ ਉਹਨਾਂ ਦੀ ਗਰਾਊਂਡ ਤੇ ਹੈ, ਔਰ ਇਹ ਕਹਿ ਰਹੀ ਹੈ ਕਿ ਸਾਨੂੰ ਇਹ ਨਾ ਦੱਸੋ ਕਿ ਸਾਨੂੰ ਮਤਲਬ ਕੀ ਚਾਹੀਦਾ ਕੀ ਨਹੀਂ ਚਾਹੀਦਾ, ਸਿਰਫ ਇੰਨਾ ਦੱਸੋ ਕਿ ਮਤਲਬ ਕਿਹੜੀ ਚੀਜ਼ ਦੀ ਥੋੜ ਹੋ ਰਹੀ ਹੈ, ਬਸ ਸਾਨੂੰ ਲਿਸਟ ਭੇਜੀ ਚਲੋ, ਅਸੀਂ ਪੂਰਾ ਕਰੀ ਜਾਂਦੇ ਹਾਂ।
ਬਿਲਕੁਲ। ਵੀ ਉਹਨਾਂ ਦੀ ਐਗਜ਼ੈਕਟ ਸਟੇਟਮੈਂਟ ਇਹ ਹੈ ਵੀ ਕਿੰਨਾ ਪੈਸਾ ਲੱਗ ਰਿਹਾ, ਕਿੰਨਾ ਪੈਸਾ ਲੱਗੇਗਾ, ਇਹ ਸਾਡੇ ਤੱਕ ਨਾ ਪਹੁੰਚਦਾ ਕਰੋ, ਸਾਨੂੰ ਸਿਰਫ ਇਹ ਦੱਸੋ ਕਿ ਕਿੱਥੇ ਕਿਹੜੀ ਚੀਜ਼ ਦੀ ਲੋੜ ਹੈ, ਅਸੀਂ ਉਹ ਉਸੇ ਵੇਲੇ ਮੁਹੱਈਆ ਕਰਵਾਵਾਂਗੇ।
ਹੂੰ ਹੂੰ ਇੱਥੇ ਤੱਕ ਕਿ Diljit Dosanjh ਦੀ ਟੀਮ ਵੱਲੋਂ, Diljit Dosanjh ਦੇ ਵੱਲੋਂ 10 ਪਿੰਡ ਅੰਮ੍ਰਿਤਸਰ ਗੁਰਦਾਸਪੁਰ ਵਾਲੇ ਸਾਈਡ ਦੇ, ਅਜਨਾਲੇ ਵਾਲੇ ਪਾਸੇ ਦੇ 10 ਪਿੰਡ ਅਡਾਪਟ ਕਰ ਲਏ ਗਏ ਨੇ।
ਬਿਲਕੁਲ। ਜੀ। ਹੂੰ ਬਿਲਕੁਲ।
ਬਹੁਤ ਵੱਡੀ ਗੱਲ ਹੈ ਕਿ 10 ਪਿੰਡਾਂ ਨੂੰ ਅਡਾਪਟ ਕੀਤਾ ਗਿਆ Diljit Dosanjh ਦੇ ਵੱਲੋਂ। Diljit Dosanjh ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਜੋ ਵੀ ਨੁਕਸਾਨ ਹੋਇਆ, ਜੋ ਵੀ ਉਹਨਾਂ ਦਾ ਘਾਟਾ ਹੋਇਆ, ਘਰ ਰੁੜੇ ਹੈ, ਸਮਾਨ ਤਬਾਹ ਹੋਇਆ ਜਾਂ ਪਸ਼ੂ ਉਹਨਾਂ ਦੇ ਹਨਾ ਉਹ ਹੋਇਆ, ਤਾਂ ਅਸੀਂ ਪੂਰੀ ਜ਼ਿੰਮੇਵਾਰੀ ਲੈਂਦੇ ਹਾਂ ਤੇ 10 ਪਿੰਡਾਂ ਦੀ ਜਿਹੜੀ ਦੇਖ ਰੇਖ ਆ ਉਹ ਮੈਂ ਕਰਾਂਗਾ।
ਬਿਲਕੁਲ। ਬਿਲਕੁਲ, ਇਸ ਦੇ ਨਾਲ ਹੀ 10 ਪਿੰਡ ਜੇਕਰ Diljit Dosanjh ਨੇ ਐਲਾਨ ਕੀਤਾ, ਉੱਥੇ ਹੀ Ammy Virk ਦੇ ਵੱਲੋਂ ਵੀ 200 ਘਰ ਜਿਹੜੇ ਨੇ ਉਹ ਅਡਾਪਟ ਕਰਨ ਦਾ ਐਲਾਨ ਕੀਤਾ ਗਿਆ ਕਿ ਜਿੰਨਾ ਨੁਕਸਾਨ ਉਹਨਾਂ ਦਾ ਹੋਇਆ, ਉਹਨਾਂ ਦੀ ਦੇਖਭਾਲ ਜਿਹੜੀ ਹੈ ਉਹ ਉਹਨਾਂ ਦੇ ਵੱਲੋਂ ਕੀਤੀ ਜਾਵੇਗੀ।
ਹੂੰ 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 Ammy Virk ਹੋਰਾਂ ਨੇ 200 ਹਾਊਸਸ ਅਡਾਪਸ਼ਨ ਲਈ ਲਏ ਹੈ ਤੇ ਉੱਧਰ ਹੀ ਗੁਰਦਾਸ ਮਾਨ ਹੋਰਾਂ ਵੱਲੋਂ 25 ਲੱਖ ਰੁਪਏ ਦੀ ਸੇਵਾ ਜਿਹੜੀ ਹੈ ਉਹ ਰਿਲੀਫ ਫੰਡ ਦੇ ਵਿੱਚ ਦਿੱਤੀ ਗਈ ਹੈ।
ਜੀ।
25 ਲੱਖ ਰੁਪਏ ਗੁਰਦਾਸ ਮਾਨ ਵੱਲੋਂ ਭੇਜੇ ਗਏ ਨੇ ਤੇ ਨਾਲ ਹੀ 5 ਲੱਖ ਦੀਆਂ ਮੈਡੀਸਿਨਸ ਪ੍ਰੋਵਾਈਡ ਕੀਤੀਆਂ ਗਈਆਂ, ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਹੈ।
ਬਿਲਕੁਲ ਬਿਲਕੁਲ। ਬਿਲਕੁਲ।
ਦਵਾਈਆਂ ਵੀ ਨਹੀਂ ਪਹੁੰਚ ਰਹੀਆਂ ਲੋਕਾਂ ਤੱਕ, ਇੰਨੇ ਲੋਕੀ ਪਿੰਡਾਂ 'ਚ ਫਸੇ ਹੋਏ ਨੇ, ਘਰਾਂ ਤੱਕ ਪਹੁੰਚਣਾ ਮੁਸ਼ਕਿਲ ਹੋ ਰਿਹਾ ਹੈ ਤੇ ਉਹਨਾਂ ਦਾ ਮਤਲਬ ਜ਼ਰੂਰੀ ਜਿਹੜੀ ਐਮਰਜੈਂਸੀ ਵਾਲੀ ਦਵਾਈਆਂ ਉਹ ਵੀ ਨਹੀਂ ਪਹੁੰਚ ਰਹੀਆਂ। ਤੇ ਇਸ ਕਰਕੇ ਗੁਰਦਾਸ ਮਾਨ ਹੋਰਾਂ ਵੱਲੋਂ 5 ਲੱਖ ਦੀਆਂ ਦਵਾਈਆਂ ਤੇ 25 ਲੱਖ ਰੁਪਏ ਸਹਾਇਤਾ ਦੇ ਤੌਰ ਤੇ ਭੇਜੇ ਗਏ ਨੇ।
ਬਿਲਕੁਲ, ਇਸ ਦੇ ਨਾਲ ਹੀ ਰਣਜੀਤ ਬਾਵਾ ਵੀ ਕੈਨੇਡਾ ਦੇ ਵਿੱਚ ਆਪਣੇ ਲਗਾਤਾਰ ਕਨਸਰਟ ਕਰ ਰਹੇ ਨੇ, ਸ਼ੋਅ ਕਰ ਰਹੇ ਨੇ ਤੇ ਹਾਲ ਹੀ ਦੇ ਵਿੱਚ ਉਹ ਲਾਈਵ ਆਏ ਸੀਗੇ, ਜਿਸ ਦੇ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਹਾਲੇ ਵੀ ਲੋਕ ਉਹਨਾਂ ਨੂੰ ਹੀ ਬੁਰਾ ਭਲਾ ਕਹਿ ਰਹੇ ਸੀਗੇ ਕਿ ਉਹ ਕੁਝ ਬੋਲ ਨਹੀਂ ਰਹੇ, ਉਹ ਸਾਹਮਣੇ ਨਹੀਂ ਆ ਰਹੇ।
ਹੂੰ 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 ਹੂੰ
ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਜੇਕਰ ਕੋਈ ਕਲਾਕਾਰ ਸਾਹਮਣੇ ਆ ਕੇ ਨਹੀਂ ਗੱਲਬਾਤ ਕਰ ਰਿਹਾ, ਉਹ ਪੰਜਾਬ ਦੇ ਲਈ ਨਹੀਂ ਖੜਿਆ। ਪਰ ਰਣਜੀਤ ਬਾਵੇ ਨੂੰ ਵੀ ਸਲੂਟ ਕਰਨਾ ਬਣਦਾ ਕਿ ਕੈਨੇਡਾ ਦੇ ਵਿੱਚ ਰਹਿੰਦੇ ਹੋਏ ਵੀ ਉਹਨਾਂ ਦੀਆਂ ਟੀਮਾਂ ਜਿਹੜੀਆਂ ਨੇ ਪੰਜਾਬ ਦੇ ਹੜ੍ਹ ਇਲਾਕਿਆਂ ਦੇ ਵਿੱਚ ਪੱਬਾਂ ਭਾਰ ਹੋ ਕੇ ਜਿਹੜੀਆਂ ਸਹਾਇਤਾ ਕਰ ਰਹੀ ਹੈ ਇਸ ਵੇਲੇ।
ਜੀ, ਰਣਜੀਤ ਬਾਵਾ ਨੇ ਜਿਸ ਦਿਨ, ਪਰਸੋਂ ਦੀ ਗੱਲ ਹੈ, ਪਹਿਲਾ ਸ਼ੋਅ ਲਾਇਆ ਸੀ ਕੈਨੇਡਾ, ਉਹ ਵੀ ਕੈਨੇਡਾ ਗਏ ਹੋਏ ਨੇ ਲਾਈਵ ਸ਼ੋਜ਼ ਲਾਉਣ।
ਹੂੰ
ਉਹਨਾਂ ਨੂੰ ਨਹੀਂ ਪਤਾ ਸੀ ਕਿ ਪਿੱਛੋਂ ਹਾਲਾਤ ਐਡੇ ਖਰਾਬ ਹੋ ਜਾਣਗੇ।
ਬਿਲਕੁਲ।
ਜਿਹੜੀਆਂ ਕਮਿਟਮੈਂਟਸ ਉਹ ਵੀ ਆਰਟਿਸਟ ਨੂੰ ਦੇਖਣੀਆਂ ਪੈਂਦੀਆਂ।
ਹੂੰ
ਪਹਿਲਾ ਸ਼ੋਅ ਜਿਹੜਾ ਲਾਇਆ, ਜਿਵੇਂ ਹੀ ਉਹਨਾਂ ਨੂੰ ਪਤਾ ਲੱਗਾ ਕਿ ਪੰਜਾਬ ਦੇ ਹਾਲਾਤ ਬਹੁਤ ਖਰਾਬ ਨੇ, ਉਹਨਾਂ ਨੇ ਐਲਾਨ ਕਰ ਦਿੱਤਾ ਉੱਥੋਂ ਹੀ ਸਟੇਜ ਤੋਂ ਕਿ ਅੱਜ ਦੀ ਜਿਹੜੀ ਕਮਾਈ ਹੈ ਲਾਈਵ ਸ਼ੋਅ ਦੀ, ਜੋ ਵੀ ਟਿਕਟਾਂ ਖਰੀਦੀਆਂ, ਜੋ ਵੀ ਮੈਨੂੰ ਅਰਨਿੰਗਸ ਹੋਈਆਂ, ਉਹ ਸਾਰੀਆਂ ਮੈਂ ਹੜ੍ਹ ਪੀੜਿਤ ਪਰਿਵਾਰਾਂ ਲਈ ਭੇਜ ਰਿਹਾ ਤੇ ਸਾਰੀ ਜਿਹੜੀ ਕਮਾਈ ਹੈ ਉਹ ਉੱਥੇ ਪੰਜਾਬ 'ਚ ਜਾਏਗੀ।
ਜੀ ਜੀ ਹੂੰ ਬਿਲਕੁਲ।
ਇੱਥੇ ਤੱਕ ਕਿ ਇਹ ਵੀ ਕਹਿ ਦਿੱਤਾ ਕਿ ਅਗਲੇ ਸ਼ੋਜ਼ ਦੀ ਵੀ ਜਾਏਗੀ ਔਰ ਐਂਡ ਤੱਕ, ਮਰਦੇ ਦਮ ਤੱਕ ਮੈਂ ਪੰਜਾਬ ਦਾ ਸੀ, ਪੰਜਾਬ ਦਾ, ਪੰਜਾਬ ਦਾ ਹੀ ਰਵਾਂਗਾ।
ਹੂੰ
ਜਿੱਥੇ ਕਦੀ ਲੋੜ ਪਈ, ਅਸੀਂ ਪੰਜਾਬ ਦੇ ਨਾਲ ਖੜੇ ਹਾਂ।
ਬਿਲਕੁਲ। ਔਰ ਇਸ ਦੇ ਨਾਲ ਇੱਕ ਹੋਰ ਜਿਹੜੀ ਪੰਜਾਬੀਆਂ ਨੂੰ ਹੌਸਲਾ ਦੇਣ ਵਾਲੀ ਗੱਲ ਰਣਜੀਤ ਬਾਵਾ ਨੇ ਆਪਣੇ ਲਾਈਵ ਦੇ ਵਿੱਚ ਆਖੀ ਹੈ, ਉਹ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਮੈਂ ਵੀ ਪੰਜਾਬ ਦਾ ਪੁੱਤਰ ਹਾਂ, ਮੈਂ ਕਿਸਾਨ ਦਾ ਪੁੱਤਰ ਹਾਂ, ਅਸੀਂ ਵੀ ਖੇਤੀ ਕਰਦੇ ਹਾਂ, ਅਸੀਂ ਵੀ ਝੋਨਾ ਬੀਜਦੇ ਹਾਂ।
ਹੂੰ
ਇਸ ਵਾਰ ਜਿਹੜਾ ਝੋਨਾ ਅਸੀਂ ਮੰਡੀਆਂ 'ਚ ਨਹੀਂ ਸਿੱਟਾਂਗੇ, ਅਸੀਂ ਲੋਕਾਂ ਨੂੰ ਦੇਵਾਂਗੇ, ਲੋਕਾਂ ਦੇ ਘਰਾਂ ਦੇ ਵਿੱਚ ਰਾਸ਼ਨ ਦੇਵਾਂਗੇ।
ਜੀ ਹੂੰ
ਹੋਰ 10-15 ਦਿਨਾਂ ਤੱਕ ਉਹਨਾਂ ਨੇ ਪੰਜਾਬ ਵਾਪਸ ਆ ਜਾਣਾ, ਫਿਰ ਔਨ ਗਰਾਊਂਡ ਜਾ ਕੇ ਹਾਲਾਤ ਵੇਖਣਗੇ ਕਿ ਕੁਝ ਜ਼ਰੂਰਤ ਦੀਆਂ ਜੋ ਜੋ ਸਮਾਨ ਉਹਨਾਂ ਨੂੰ ਚਾਹੀਦਾ ਲੋਕਾਂ ਨੂੰ, ਉਹ ਮੁਹੱਈਆ ਕਰਵਾਇਆ ਜਾਏਗਾ।
ਹੂੰ ਤੇ ਗੱਲ ਕਰੀਏ ਸਰਤਾਜ, ਸਤਿੰਦਰ ਸਰਤਾਜ ਦੀ ਟੀਮ we on floor ਹੈ, ਗਰਾਊਂਡ ਤੇ ਹੈ ਪੂਰੀ।
ਜੀ। ਹੂੰ
ਅਸੀਂ ਵੀਡੀਓਜ਼ ਦੇਖ ਰਹੇ ਹਾਂ, ਉਹਨਾਂ ਵੱਲੋਂ ਵੀ ਸਮੱਗਰੀ ਭੇਜੀ ਜਾ ਰਹੀ ਹੈ, ਰਾਸ਼ਨ ਭੇਜਿਆ ਜਾ ਰਿਹਾ, ਦਵਾਈਆਂ ਭੇਜੀਆਂ ਜਾ ਰਹੀਆਂ। ਸਤਿੰਦਰ ਸਰਤਾਜ ਦੀ ਟੀਮ ਵੀ ਪੂਰੀ ਗਰਾਊਂਡ ਤੇ ਕੰਮ ਕਰ ਰਹੀ ਹੈ। Gippy Grewal ਹੋਰਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਜੋ ਕੁਝ ਵੀ ਚਾਹੀਦਾ Gippy Grewal ਦੀ ਟੀਮ ਪ੍ਰੋਵਾਈਡ ਕਰੇਗੀ।
ਜੀ।
Gippy Grewal ਨੇ ਵੀ ਰਾਸ਼ਨ ਭੇਜਿਆ ਹੈ, ਪਸ਼ੂਆਂ ਦੇ ਲਈ ਚਾਰਾ ਭੇਜਿਆ ਹੈ ਤਾਂ ਕਿ ਪਸ਼ੂ ਨਾ ਭੁੱਖੇ ਮਰਨ।
ਹੂੰ ਬਿਲਕੁਲ ਬਿਲਕੁਲ।
Gippy Grewal ਵੱਲੋਂ ਬੜਾ ਵੱਡਾ ਇਹ ਫੈਸਲਾ ਲਿਆ ਗਿਆ ਹੈ ਕਿ ਜਿਹੜਾ ਪਸ਼ੂਆਂ ਦੀ ਪਹਿਲੇ ਤਾਂ ਦੇਖ ਰੇਖ ਕਰਨੀ ਚਾਹੀਦੀ ਹੈ।
ਹੂੰ ਬਿਲਕੁਲ।
ਬੇਜ਼ੁਬਾਨ ਜਿਹੜੇ ਪਸ਼ੂ ਨੇ, ਜਿਹੜੇ ਪਾਣੀ ਦੇ ਵਿੱਚ ਰੁੜ ਰਹੇ ਨੇ, ਵਿਚਾਰੇ ਭੁੱਖੇ ਪਏ ਨੇ, ਉਹਨਾਂ ਤੱਕ ਉਹਨਾਂ ਦਾ ਸਮਾਨ ਪਹੁੰਚਾਇਆ ਜਾਵੇ।
ਹੂੰ ਬਿਲਕੁਲ। ਇਸ ਦੇ ਨਾਲ ਹੀ preet harpal ਵੀ ਪੱਬਾਂ ਭਾਰ ਹੋਏ ਨੇ ਹੜ੍ਹਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਜਾ ਕੇ।
ਹੂੰ
ਮਾਝੇ ਵੱਲ ਇਹ ਜ਼ਿਆਦਾ ਜਿਹੜੇ ਪਿੰਡ ਪ੍ਰਭਾਵਿਤ ਹੋਏ ਨੇ, ਬਹੁਤ ਜ਼ਿਆਦਾ ਲੋਕ ਜਿਹੜੇ ਨੇ ਇਸ ਵੇਲੇ ਮੁਸੀਬਤ ਦੇ ਵਿੱਚ ਨੇ।
ਹੂੰ
ਸੋ preet harpal ਦੇ ਵੱਲੋਂ 2 ਦਿਨ ਦੀ ਜਿਹੜੀ ਲੰਗਰ ਦੀ ਸੇਵਾ, ਖੁਦ ਹੜ੍ਹ ਦੇ ਵਿੱਚ ਹੀ ਜਾ ਕੇ ਉਹਨਾਂ ਨੇ ਲੋਕਾਂ ਨੂੰ ਲੰਗਰ ਵੰਡਿਆ, ਉੱਥੇ ਰਹਿ ਕੇ ਸੇਵਾ ਕੀਤੀ ਹੈ ਉਹਨਾਂ ਦੇ ਲਈ।
ਹੂੰ ਹੂੰ Nimrat Khaira ਦੀ ਗੱਲ ਕਰਨੀ ਬਹੁਤ ਜ਼ਰੂਰੀ ਹੈ।
ਜੀ।
ਇੱਕ ਪੰਜਾਬ ਦੀ ਕੁੜੀ, ਇੱਕ ਐਕਟਰੈਸ, ਮਤਲਬ ਪੰਜਾਬ ਦਾ ਫੀਮੇਲ ਚਿਹਰਾ, ਜਿਹੜਾ ਵੱਡਾ ਚਿਹਰਾ ਸਾਹਮਣੇ ਆਇਆ ਹੈ, ਉਹ Nimrat Khaira ਨੇ ਵੀ ਐਲਾਨ ਕਰ ਦਿੱਤਾ ਕਿ ਉਹਨਾਂ ਦੀ ਜਿਹੜੀ ਨੈਕਸਟ ਮੂਵੀ ਹੋਏਗੀ, ਉਹਦੀ ਜਿਹੜੀ ਫੀਸ ਉਹਨਾਂ ਨੂੰ ਮਿਲੇਗੀ, ਉਹ ਪੂਰੀ ਡੋਨੇਟ ਕਰ ਦਿੱਤੀ ਜਾਏਗੀ ਪੰਜਾਬ ਦੇ ਹੜ੍ਹਾਂ ਦੇ ਵਿੱਚ।
ਹੂੰ ਬਿਲਕੁਲ। ਹੂੰ ਜੀ। ਹੂੰ ਜੀ। ਇਸ ਦੇ ਨਾਲ ਹੀ ਰੇਸ਼ਮ ਸਿੰਘ ਅਨਮੋਲ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ ਹਾਲਾਤ ਜ਼ਿਆਦਾ ਬੱਤਰ ਹੋਣੇ ਸ਼ੁਰੂ ਹੋਏ ਕਿ ਪਾਣੀ ਦਾ ਲੈਵਲ ਜਿਹੜਾ ਵੱਧਦਾ ਗਿਆ, ਉਸ ਤੋਂ ਅਗਲੇ ਦਿਨ ਤੋਂ ਹੀ ਰੇਸ਼ਮ ਸਿੰਘ ਅਨਮੋਲ ਨੂੰ ਦੇਖਿਆ ਜਾ ਰਿਹਾ ਕਿ ਲਗਾਤਾਰ ਉਹ ਬੋਟਸ ਤੇ ਜਾ ਕੇ ਰਾਸ਼ਨ ਦੇ ਰਹੇ ਨੇ, ਹੋਰ ਜ਼ਰੂਰਤ ਦਾ ਜਿਹੜਾ ਸਮਾਨ ਹੈ ਉਹ ਲੋਕਾਂ ਤੱਕ ਪਹੁੰਚਾ ਰਹੇ ਨੇ।
ਹੂੰ ਹੂੰ ਹੂੰ
ਇਸ ਦੇ ਨਾਲ ਇਹ ਵੀ ਪੁੱਛ ਰਹੇ ਨੇ ਕਿ ਜਿਨ੍ਹਾਂ ਤੱਕ ਸਮਾਨ ਨਹੀਂ ਪਹੁੰਚ ਰਿਹਾ, ਉਹ ਟੀਮ ਨੂੰ ਆ ਕੇ ਦੱਸਣ ਤਾਂ ਜੋ ਉਹਨਾਂ ਤੱਕ ਸਮਾਨ ਪਹੁੰਚਾਇਆ ਜਾ ਸਕੇ।
ਹੂੰ ਮੈਂ ਗੱਲ ਕਰਾਂਗੀ ਕਪਿਲ ਸ਼ਰਮਾ ਦੀ।
ਹੂੰ
ਜਸਬੀਰ ਜੱਸੀ ਔਨ ਗਰਾਊਂਡ ਨੇ। ਜਸਬੀਰ ਜੱਸੀ ਨੇ ਕਾਫੀ ਸੇਵਾ ਨਿਭਾਈ ਹੈ। ਅਸੀਂ ਦੇਖ ਰਹੇ ਹਾਂ ਜਸਬੀਰ ਜੱਸੀ ਨਾਲ ਬੈਠ ਕੇ ਜਾ ਰਹੇ ਨੇ ਬੋਟਾਂ ਤੇ ਤੇ ਪੂਰਾ ਪਿੰਡਾਂ ਦੇ ਲੋਕਾਂ ਤੱਕ ਪਹੁੰਚ ਰਹੇ ਨੇ।
ਜੀ।
ਇੰਦਰਜੀਤ ਨਿੱਕੂ ਪਹੁੰਚ ਰਹੇ ਨੇ।
ਜੀ
ਇੰਦਰਜੀਤ, ਪਹਿਲੇ ਗੱਲ ਕਰਦੇ ਜਸਬੀਰ ਜੱਸੀ ਦੀ, ਮੈਂ ਤੁਹਾਨੂੰ ਦੱਸਣ ਲੱਗੀ ਸੀ, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕਪਿਲ ਸ਼ਰਮਾ ਨੇ ਉਹਨਾਂ ਨੂੰ ਕਾਲ ਕੀਤੀ ਹੈ ਤੇ ਇਹ ਕਿਹਾ ਕਿ ਜਿੱਥੇ ਕਿਤੇ ਵੀ ਤੁਹਾਨੂੰ ਲੋੜ ਲੱਗਦੀ ਹੈ, ਕੁਝ ਵੀ ਲੋੜ ਚਾਹੀਦੀ ਹੈ, ਤਾਂ ਇਮੀਡੀਏਟਲੀ ਕਪਿਲ ਸ਼ਰਮਾ ਹੋਰਾਂ ਨੂੰ ਦੱਸਿਆ ਜਾਵੇ ਤਾਂ ਕਿ ਉਹ ਜਿਹੜੀ ਸਹਾਇਤਾ ਹੈ, ਉਹ ਜਿਹੜੀ ਫੰਡਸ ਨੇ, ਉਹ ਪੂਰੇ ਭੇਜ ਸਕਣ ਪੰਜਾਬ ਦੇ ਵਿੱਚ।
ਜੀ ਬਿਲਕੁਲ ਬਿਲਕੁਲ, ਤੁਸੀਂ ਗੱਲ ਕੀਤੀ ਹੈ ਹੁਣੇ, ਇਸ ਦੇ ਨਾਲ ਹੀ ਜਸਬੀਰ ਜੱਸੀ ਦੇ ਵੱਲੋਂ ਇੱਕ ਹੋਰ ਪੋਸਟ ਸਾਂਝੀ ਕੀਤੀ ਗਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਜਸਪਿੰਦਰ ਨਰੂਲਾ ਦੇ ਵੱਲੋਂ ਵੀ ਬੋਟਸ ਜਿਹੜੀਆਂ ਨੇ ਉਹ ਮੁਹੱਈਆ ਕਰਵਾਈਆਂ ਜਾ ਰਹੀਆਂ, ਕਿਉਂਕਿ ਰਾਸ਼ਨ ਸਮਾਨ, ਸੈਨਟਰੀ ਪੈਡਸ, ਦਵਾਈਆਂ, ਇਹ ਸਭ ਤਾਂ ਅਰੇਂਜ ਹੋ ਰਿਹਾ ਪਰ ਜਾਣ ਦਾ ਸਾਧਨ ਨਹੀਂ ਬਣ ਪਾ ਰਿਹਾ।
ਹਾਂ,
ਸੋ ਇਸ ਕਰਕੇ ਬੋਟਸ ਦਾ ਹੋਣਾ ਬਹੁਤ ਜ਼ਰੂਰੀ ਹੈ, ਜਿਸ ਕਰਕੇ ਜਸਪਿੰਦਰ ਨਰੂਲਾ ਹੋਰਾਂ ਦੇ ਵੱਲੋਂ ਵੀ ਬੋਟਸ ਦਾ ਪ੍ਰਬੰਧ ਜਿਹੜਾ ਪੰਜਾਬ ਦੇ ਲਈ ਕਰਵਾਇਆ ਗਿਆ।
ਮੈਂ ਦੱਸਾਂਗੀ, ਜਸਪਿੰਦਰ ਨਰੂਲਾ ਹੋਰਾਂ ਵੱਲੋਂ ਕੋਈ ਜ਼ਿਕਰ ਨਹੀਂ ਕੀਤਾ ਗਿਆ, ਉਹਨਾਂ ਵੱਲੋਂ ਕੁਝ ਨਹੀਂ ਪੋਸਟ।
ਹੂੰ
ਉਹਨਾਂ ਦਾ ਕਹਿਣਾ ਸੀ ਕਿ ਮੈਂ ਨਹੀਂ ਦੱਸਣਾ ਚਾਹੁੰਦੀ ਕਿ ਮੈਂ ਕੀ ਕਰ ਰਹੀ ਹਾਂ, ਬਟ ਜਿਹੜੇ ਸਾਥੀ ਕਲਾਕਾਰ ਨੇ ਉਹ ਜ਼ਰੂਰ ਇੱਕ ਦੂਜੇ ਬਾਰੇ ਦੱਸਦੇ ਨੇ ਤੇ ਉਹ ਕਿ ਕਿੱਦਾਂ ਸਾਡੀ ਸਾਰੀ ਜਿਹੜੀ ਐਸੋਸੀਏਸ਼ਨ ਹੈ, ਸਾਰੇ ਅਸੀਂ ਮਿਲ ਕੇ ਕਿੰਨਾ ਕੁਝ ਕਰ ਰਹੇ ਹਾਂ ਆਪਣੇ ਪੰਜਾਬੀਆਂ ਦੇ ਲਈ।
ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਇਸ ਦੇ ਨਾਲ ਹੀ ਇਹ ਪੰਜਾਬ ਦੇ ਮੈਨੂੰ ਲੱਗਦਾ ਕਿ ਅਸੀਂ ਕਲਾਕਾਰ ਜਿਹੜੇ ਅੱਗੇ ਆ ਰਹੇ ਨੇ ਉਹਨਾਂ ਦੀ ਗੱਲ ਕਰ ਰਹੀ ਹਾਂ, ਬਾਲੀਵੁੱਡ ਦੇ ਵਿੱਚੋਂ ਕੌਣ-ਕੌਣ ਅੱਗੇ ਆਇਆ ਹੈ?
ਮੈਂ ਦੱਸਣਾ ਚਾਹਾਂਗੀ ਜਸ ਬਾਜਵਾ, ਜਿਹੜੇ ਅਸੀਂ ਰਾਤ ਦੀਆਂ ਵੀਡੀਓਜ਼ ਦੇਖੀਆਂ, ਹਨੇਰੇ ਦੇ ਵਿੱਚ, ਘੁੱਪ ਹਨੇਰੇ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਬੋਟ ਤੇ ਬਹਿ ਕੇ, ਟਰੈਕਟਰ ਟਰਾਲੀਆਂ ਤੇ ਬੈਠ ਕੇ ਪਿੰਡਾਂ ਦੇ ਲੋਕਾਂ ਤੱਕ ਪਹੁੰਚ ਰਹੇ ਨੇ ਤੇ ਜ਼ਰੂਰੀ ਸਮਾਨ ਦੇ ਰਹੇ ਨੇ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ ਬਿਲਕੁਲ
ਇੰਦਰਜੀਤ ਨਿੱਕੂ ਹੋਰਾਂ ਦੀ ਗੱਲ ਕਰ ਰਹੇ ਸੀ, ਕੁਝ ਸਮਾਂ ਪਹਿਲਾਂ ਅਸੀਂ ਦੇਖਿਆ ਸੀ ਪਿਛਲੇ ਸਾਲਾਂ 'ਚ ਬੜੀਆਂ ਵੀਡੀਓਜ਼ ਵਾਇਰਲ ਹੋਈਆਂ ਸੀ ਨਿੱਕੂ ਹੋਰਾਂ ਦੀਆਂ ਕਿ ਉਹ ਕਿਸੇ ਫਾਈਨੈਂਸ਼ੀਅਲ ਕ੍ਰਾਈਸਿਸ 'ਚੋਂ ਗੁਜ਼ਰ ਰਹੇ ਨੇ, ਹਨਾ।
ਬਿਲਕੁਲ ਜੀ।
ਉਹਨਾਂ ਤੇ ਵੀ ਕੁਝ ਐਸਾ ਮਾੜਾ ਸਮਾਂ ਚੱਲਿਆ ਸੀ, ਉਦੋਂ ਲੋਕਾਂ ਨੇ ਉਹਨਾਂ ਦੀ ਹੈਲਪ ਕੀਤੀ ਸੀ, Diljit Dosanjh ਨੇ ਕੀਤੀ ਸੀ, ਉਹਨਾਂ ਨੂੰ ਉਦੋਂ ਮਦਦ ਦੀ ਲੋੜ ਪਈ ਸੀ।
ਬਿਲਕੁਲ। ਹੂੰ ਬਿਲਕੁਲ।
ਤੇ ਅੱਜ ਉਹ ਬੰਦਾ ਆਪ ਬੋਟਾਂ ਤੇ ਬੈਠ ਕੇ ਰਾਸ਼ਨ ਪਿੰਡਾਂ ਦੇ ਲੋਕਾਂ ਤੱਕ ਜਾ ਰਿਹਾ ਹੈ।
ਹੂੰ ਬਿਲਕੁਲ।
ਇੱਥੇ ਤੱਕ ਇਹ ਵੀ ਕਿਹਾ ਕਿ ਜੇ Karan Aujla ਨੇ ਬੋਟ ਭੇਜੀ ਹੈ, 3 ਲੱਖ ਹੈ, ਤੇ ਜੇ ਅਸੀਂ ਪੰਜਾਬੀ ਸਿੰਗਰ ਹੀ ਸਾਰੇ ਇਕੱਠੇ ਹੋ ਕੇ ਲੱਖ ਲੱਖ ਵੀ ਪਾਈਏ ਤੇ ਕਿੰਨੀਆਂ ਕੁ ਬੋਟਾਂ ਇਕੱਠੀਆਂ ਕਰ ਲਾਂਗੇ ਕਿ ਅਸੀਂ ਆਸਾਨੀ ਨਾਲ ਸਾਰਾ ਸਮਾਨ ਜਿਹੜਾ ਨਾ ਪਹੁੰਚਾ ਦਾਂਗੇ।
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਮਤਲਬ ਇਹ ਨਾ ਇੱਕ ਉਹ ਹੈ ਜਜ਼ਬਾ, ਜਿਹਨੂੰ ਕਹਿੰਦੇ ਨਾ ਕਿ ਆਪ ਕੋਲ ਘੱਟ ਹੈ ਭਾਵੇਂ, ਪਰ ਅਸੀਂ ਲੋਕਾਂ ਨੂੰ ਦੇ, ਮਤਲਬ ਜੋ ਹੈਗਾ ਅਸੀਂ ਦੇ ਦਾਂਗੇ।
ਹੂੰ ਫਿਰ ਪੰਜਾਬੀਆਂ ਦੇ ਦਿਲ ਹੈ ਨਾ, ਇੱਕ ਵਾਰੀ ਜੇ ਖੜ ਜਾਣ ਤੇ ਫਿਰ ਹਮੇਸ਼ਾ ਦੇ ਲਈ ਖੜਦੇ ਨੇ ਉਹ।
ਹੂੰ ਹੂੰ
ਇਸ ਲਿਸਟ ਦੇ ਵਿੱਚ ਜੇਕਰ ਮੈਂ ਕਿਸੇ ਪੰਜਾਬੀ ਕਲਾਕਾਰ ਨੂੰ ਭੁੱਲ ਰਹੀ ਹਾਂ ਜਿਹੜੇ ਅੱਗੇ ਆਏ ਨੇ, ਮੈਂ ਚਾਹੂੰਗੀ ਤੁਸੀਂ ਪਲੀਜ਼ ਉਹਨਾਂ ਦਾ ਵੀ ਜ਼ਿਕਰ ਇੱਥੇ ਕੀਤਾ ਜਾਵੇ।
ਹਾਂ ਜੀ, sunanda sharma ਨੂੰ ਅਸੀਂ ਦੇਖਿਆ, sunanda sharma ਔਨ ਗਰਾਊਂਡ ਖੁਦ ਆਪਣੀ ਟੀਮ ਦੇ ਨਾਲ ਗਈ ਹੈ, ਸੁਨੰਦਾ ਨੇ ਕਾਫੀ ਹੈਲਪ ਕੀਤੀ ਹੈ, ਹਨਾ।
ਹੂੰ ਬਿਲਕੁਲ ਜੀ।
sunanda sharma ਹੈ, ਕਪਿਲ ਸ਼ਰਮਾ ਦਾ ਮੈਸੇਜ ਆਇਆ, ਗੁਰੂ ਰੰਧਾਵੇ ਵੱਲੋਂ ਕੱਲ ਵੀਡੀਓ ਪੋਸਟ ਕੀਤੀ ਗਈ ਹੈ, ਗੁਰੂ ਰੰਧਾਵੇ ਦੀ ਟੀਮ ਪਹੁੰਚ ਚੁੱਕੀ ਹੈ।
ਬਿਲਕੁਲ
ਸੋਨੀਆ ਮਾਨ ਲਗਾਤਾਰ ਸਾਨੂੰ ਏਰੀਆਜ਼ ਦੇ ਵਿੱਚ ਨਜ਼ਰ ਆ ਰਹੀ ਹੈ ਆਪਣੀ ਟੀਮ ਦੇ ਨਾਲ।
ਬਿਲਕੁਲ ਜੀ।
ਬਾਲੀਵੁੱਡ ਦੀ ਗੱਲ ਕਰੀਏ ਤਾਂ ਬਾਲੀਵੁੱਡ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਬਹੁਤ ਸਾਰੇ ਪੰਜਾਬੀ ਨੇ ਉੱਥੇ, ਲੇਕਿਨ ਕੋਈ ਇੰਨਾ ਨਾ ਵੱਡੇ ਦਿਲ ਵਾਲਾ ਨਹੀਂ ਹੈ।
ਹੂੰ
ਅਸੀਂ ਕਹਿ ਸਕਦੇ ਪੰਜਾਬ ਟੱਪਦੇ ਹੀ ਨਾ ਦਿਲ ਛੋਟੇ ਹੋ ਜਾਂਦੇ ਸਾਰਿਆਂ ਦੇ।
ਨਹੀਂ ਹੈ। ਬਿਲਕੁਲ।
ਸੋ ਬਾਲੀਵੁੱਡ ਦੇ ਵਿੱਚੋਂ ਖਾਸ ਚਿਹਰੇ ਤਾਂ ਨਹੀਂ ਨਜ਼ਰ ਆਏ, ਲੇਕਿਨ ਮੈਂ ਜ਼ਰੂਰ ਕਹਿਣਾ ਚਾਹੂੰਗੀ ਕਿ ਸੰਜੇ ਦੱਤ ਤੇ ਸੋਨੂ ਸੂਦ, ਇਹ ਦੋ ਪੰਜਾਬੀ ਜਿਹੜੇ ਹਮੇਸ਼ਾ ਨਾਲ ਖੜੇ ਨੇ ਔਰ ਇਸ ਵਾਰ ਵੀ ਖੜੇ ਨੇ।
ਹੂੰ ਜੀ।
ਸੰਜੇ ਦੱਤ ਹੋਰਾਂ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਹੈ ਕਿ ਸੰਜੇ ਦੱਤ ਦਾ ਕਹਿਣਾ ਹੈ ਕਿ ਕੁਝ ਵੀ ਚਾਹੀਦਾ ਨਾ ਸਾਨੂੰ ਸਿੱਧੇ ਤੌਰ ਤੇ ਦੱਸੋ, ਮੈਂ ਹਰ ਮੁਸੀਬਤ 'ਚ ਨਾਲ ਖੜਾ, ਕੁਝ ਕਿਸੇ ਵੀ ਤਰ੍ਹਾਂ ਦੀ ਹੈਲਪ ਚਾਹੀਦੀ ਹੈ, ਮੈਂ ਹਰ ਚੀਜ਼ ਕਰਨ ਨੂੰ ਤਿਆਰ ਹਾਂ ਤੁਹਾਡੇ ਲਈ।
ਬਿਲਕੁਲ, ਤੁਸੀਂ ਸੋਨੂ ਸੂਦ ਦਾ ਜ਼ਿਕਰ ਕੀਤਾ।
ਹੂੰ
ਸੋਨੂ ਸੂਦ ਸਿਰਫ ਇਸ ਵਾਰ ਹੀ ਨਹੀਂ, ਪੰਜਾਬ ਤੇ ਕੋਈ ਵੀ ਮੁਸੀਬਤ ਹੁੰਦੀ ਹੈ, ਚਾਹੇ ਉਹ ਕਰੋਨਾ ਕਾਲ ਚੱਲ ਰਿਹਾ ਸੀਗਾ, ਚਾਹੇ ਉਹ ਪਿਛਲੇ ਸਾਲ ਹੜ੍ਹਾਂ ਦੀ ਗੱਲ ਕਰੀਏ ਜਾਂ ਹਰ ਸਾਲ ਹੀ ਹੜ੍ਹ ਪੰਜਾਬ ਦੇ ਵਿੱਚ ਆਉਂਦੇ ਨੇ, ਸੋ ਹਰ ਵਾਰ ਸੋਨੂ ਸੂਦ ਅੱਗੇ ਆ ਕੇ ਖੜ੍ਹੇ ਹੁੰਦੇ ਨੇ।
ਹੂੰ ਹੂੰ ਜੀ। ਹੂੰ ਜੀ।
ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਭੈਣ ਜਿਹੜੀ ਮਾਲਵਿਕਾ ਸੂਦ, ਉਹ ਵੀ ਮੋਗੇ ਦੇ ਵਿੱਚ ਪੱਬਾਂ ਭਾਰ ਹੋ ਕੇ ਜਿਹੜੇ ਪਰਿਵਾਰ ਪੀੜਿਤ ਹੋਏ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਚਲਾ ਗਿਆ, ਜਿਨ੍ਹਾਂ ਨੂੰ ਸਮਾਨ ਦੀ ਲੋੜ ਹੈ, ਉਹ ਸਾਰਾ ਕੁਝ ਇਸ ਵੇਲੇ ਦੇਖ ਰੇਖ ਕਰ ਰਹੇ ਨੇ।
ਹੂੰ ਹੂੰ ਜੀ। ਜੀ, ਤਾਂ ਇਹ ਤਾਂ ਸੀਗੇ ਸਾਡੇ ਪੰਜਾਬੀ ਕਲਾਕਾਰ। ਹਲੇ ਹੋਰ ਬਹੁਤ ਹੋਣਗੇ, ਗੁਪਤ ਨਾਮ ਹੋਣਗੇ ਜਿਹੜੇ ਹਲੇ ਤੱਕ ਸਾਹਮਣੇ ਨਹੀਂ ਆਏ, ਕਿਉਂਕਿ ਕਈਆਂ ਨੂੰ ਉਹ ਹੁੰਦਾ ਕਿ ਅਸੀਂ ਦੱਸਣਾ ਨਹੀਂ ਚਾਹੁੰਦੇ, ਲੇਕਿਨ ਅਸੀਂ ਸੇਵਾ ਜ਼ਰੂਰ ਕਰ ਰਹੇ ਹਾਂ।
ਬਿਲਕੁਲ। ਹੂੰ। ਬਿਲਕੁਲ, ਬਿਲਕੁਲ।
ਇਹ ਜਿਹੜੇ ਅਸੀਂ ਨਾਮ ਦੱਸੇ, ਇਹ ਹੈ ਜਿਨ੍ਹਾਂ ਨੇ ਪੋਸਟਾਂ ਪਾਈਆਂ, ਜਿਹੜੇ ਔਨ ਗਰਾਊਂਡ ਗਏ ਹੈ, ਜਿਨ੍ਹਾਂ ਨੇ ਲਾਈਵ ਸ਼ੋਜ਼ ਤੇ ਐਲਾਨ ਕੀਤੇ ਹੈ, ਜਿਹੜੇ ਕਿ ਖੁੱਲ੍ਹੇਆਮ ਸ਼ਰੇਆਮ ਕਹਿ ਰਹੇ ਆ ਕਿ ਜਿੰਨਾ ਜੋ ਚਾਹੀਦਾ ਸਾਨੂੰ ਦੱਸੋ, ਅਸੀਂ ਪੰਜਾਬ ਦੇ ਨਾਲ ਖੜੇ ਹਾਂ। ਸਾਨੂੰ ਇਹ ਨਾ ਕਹੋ ਕਿ ਇਹ ਚੀਜ਼ ਦੀ ਕਮੀ ਕਿੱਦਾਂ ਕਿੱਦਾਂ ਕੀ ਹੋਏਗਾ, ਬਸ ਇਹ ਦੱਸੋ ਚਾਹੀਦਾ ਕੀ ਹੈ, ਅਸੀਂ ਬਸ ਪਹੁੰਚਾ ਦਿਆਂਗੇ।
ਬਿਲਕੁਲ, ਬਿਲਕੁਲ। ਸੋ ਮੈਨੂੰ ਲੱਗਦਾ ਕਿ ਇੱਥੇ ਇੱਕ ਚੀਜ਼ ਜੋੜਨੀ ਬਹੁਤ ਜ਼ਰੂਰੀ ਹੈ ਕਿ ਅਸੀਂ ਲੋਕ ਹੀ ਕਲਾਕਾਰਾਂ ਨੂੰ ਮਾੜਾ ਆਖਦੇ ਹਾਂ ਵੀ ਕਲਾਕਾਰ ਦੇ ਕੋਲੋਂ ਆਹ ਚੀਜ਼ ਚੰਗੀ ਨਹੀਂ ਹੋਈ, ਇਹ ਗੀਤ ਨਹੀਂ ਉਹਨਾਂ ਨੂੰ ਕੱਢਣਾ ਚਾਹੀਦਾ ਸੀਗਾ, ਸੱਭਿਆਚਾਰ ਖਰਾਬ ਹੋ ਰਿਹਾ, ਇਹ ਫਿਲਮ ਨਹੀਂ ਚੰਗੀ ਬਣੀ।
ਹੂੰ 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 ਹੂੰ
ਸੋ ਜਦੋਂ ਲੋੜ ਪੈਂਦੀ ਹੈ ਪੰਜਾਬ ਦੇ ਵਿੱਚ, ਜਦੋਂ ਵੀ ਹਾਲਾਤ ਖਰਾਬ ਹੁੰਦੇ ਨੇ, ਸਭ ਤੋਂ ਪਹਿਲਾਂ ਪੰਜਾਬੀ ਕਲਾਕਾਰ ਹੀ ਨੇ ਜੋ ਅੱਗੇ ਆਉਂਦੇ ਨੇ, ਬਿਨਾਂ ਕਿਸੇ ਨੂੰ ਪੁੱਛੇ, ਬਿਨਾਂ ਕਿਸੇ ਦੀ ਮਦਦ ਤੋਂ ਆਪਣੇ ਕੋਲੋਂ ਜਿੰਨੀ ਵੀ ਸੇਵਾ ਹੋ ਸਕਦੀ ਹੈ, ਸਭ ਤੋਂ ਪਹਿਲਾਂ ਪੰਜਾਬੀ ਕਲਾਕਾਰ ਹੀ ਅੱਗੇ ਆ ਕੇ ਪੰਜਾਬ ਦੇ ਨਾਲ ਖੜ੍ਹਦੇ ਨੇ ਤੇ ਉਹਨਾਂ ਦੀ ਸੇਵਾ ਕਰਦੇ ਨੇ।
ਹੂੰ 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 ਮੈਂ ਇੱਥੇ ਇਹ ਵੀ ਕਹਿਣਾ ਚਾਹੂੰਗੀ, ਅਸੀਂ ਨਾ ਬਹੁਤ ਸਾਰੀ ਵੀਡੀਓਜ਼ ਦੇਖ ਰਹੇ ਹਾਂ, ਬੜਾ ਦਿਲ ਦੁਖਾ ਰਹੀਆਂ ਵੀਡੀਓਜ਼, ਹਨਾ। ਇੱਕ ਵੀਡੀਓ ਬੜੀ ਸੋਹਣੀ ਕਿਸੇ ਨੇ ਪਾਈ ਹੋਈ ਸੀ ਕਿ ਪੰਜਾਬ 'ਚ ਨਾ ਦੋ ਤਰ੍ਹਾਂ ਦੀਆਂ ਬਾੜ ਆਈਆਂ ਹੋਈਆਂ, ਇੱਕ ਤਾਂ ਬਾੜ ਜਿਹੜੀ ਕੁਦਰਤ ਦੀ ਬਾੜ ਹੈ ਜਿਹਨੇ ਮਾਰਿਆ, ਹਨਾ, ਕੁਦਰਤ ਦੀ ਮਾਰ ਹੈ ਜਿਹੜੀ, ਦੂਜੀ ਬਾੜ ਰਾਸ਼ਨ ਪਾਣੀ, ਦੁੱਧ, ਪਸ਼ੂਆਂ ਲਈ ਚਾਰਾ, ਮਤਲਬ ਉਹ ਪੰਜਾਬੀਆਂ ਨੇ ਢੇਰਾਂ ਦੇ ਢੇਰ ਲਾ ਦਿੱਤੇ ਆ।
ਹੂੰ। ਬਿਲਕੁਲ। ਹੂੰ। ਬਿਲਕੁਲ। ਹੂੰ। ਬਿਲਕੁਲ, ਬਹੁਤ ਸਾਰੀਆਂ ਵੀਡੀਓਜ਼ ਅਜਿਹੀਆਂ ਦੇਖਣ ਨੂੰ ਮਿਲੀਆਂ ਕਿ ਪਿੰਡਾਂ ਦੇ ਵਿੱਚ ਜਿਨ੍ਹਾਂ ਨੂੰ ਰਾਸ਼ਨ ਦੇਣ ਦੇ ਲਈ ਲੋਕ ਜਾ ਰਹੇ ਨੇ, ਉਹਨਾਂ ਕੋਲ ਕੁਝ ਵੀ ਨਹੀਂ ਹੈ ਖਾਣ ਪੀਣ ਨੂੰ, ਘਰਾਂ ਦੇ ਵਿੱਚ ਪਾਣੀ ਹੈ, 3 ਦਿਨ ਤੋਂ ਕੁਝ ਨਹੀਂ ਮਿਲਿਆ।
ਜੀ। ਹੂੰ ਹੂੰ ਅੱਛਾ, ਇੱਕ ਬੜੀ ਸੋਹਣੀ ਵੀਡੀਓਜ਼ ਆ ਰਹੀਆਂ, ਕੋਈ ਵੀ ਕਿਤੇ ਜਾ ਰਿਹਾ ਉਹ ਕਹਿ ਰਿਹਾ ਚਾਹ ਪੀਓਗੇ?
ਹੂੰ। ਬਿਲਕੁਲ, ਮੈਂ ਇਸ ਦਾ ਹੀ ਜ਼ਿਕਰ ਕਰ ਰਹੀ ਸੀਗੀ ਕਿ ਉਹ ਚਾਹ ਜ਼ਰੂਰ ਪੁੱਛ ਰਹੇ ਨੇ।
ਉਹ ਚਾਹ ਜ਼ਰੂਰ ਪੁੱਛ ਰਹੇ ਨੇ, ਖਾਤਰਦਾਰੀ ਜ਼ਰੂਰ ਕਰਨੇ, ਆਪਣੇ ਕੋਲ ਭਾਵੇਂ ਕੁਛ ਨਹੀਂ ਹੈ, ਭਾਵੇਂ ਇੱਕ ਪੈਕੇਟ ਦੁੱਧ ਦਾ ਪਿਆ, ਲੇਕਿਨ ਉਹਦੇ ਚੋਂ ਵੀ ਜਿਹੜਾ ਉਹਨਾਂ ਕੋਲ ਜਾ ਰਿਹਾ ਉਹਨਾਂ ਨੂੰ ਪੁੱਛ ਰਿਹਾ ਤੁਸੀਂ ਚਾਹ ਪੀਓਗੇ ਕੋਲ ਬਹਿ ਕੇ।
ਬਿਲਕੁਲ। ਬਿਲਕੁਲ, ਬਿਲਕੁਲ, ਬਿਲਕੁਲ। ਸੋ ਇਹ ਹੈ ਪੰਜਾਬ, ਅਸਲੀ ਪੰਜਾਬ ਇਹਨੂੰ ਕਵਾਂਗੇ ਕਿ ਮੁਸੀਬਤ ਦੇ ਵੇਲੇ ਵੀ ਨਾਲ ਖੜਦਾ।
ਹੂੰ
ਕੋਈ ਵੀ ਚੀਜ਼ ਹੋਏ, ਹਰ ਕੋਈ ਇੱਕ ਦੂਜੇ ਦਾ ਸਾਥ ਜ਼ਰੂਰ ਦਿੰਦਾ। ਸੋ ਸਾਨੂੰ ਇਹ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ, ਜਦੋਂ ਅਸੀਂ ਕਿਸੇ ਕਲਾਕਾਰ ਨੂੰ ਮਾੜਾ ਆਖਦੇ ਹਾਂ, ਕਿਸੇ ਕਲਾਕਾਰ ਦੇ ਕੰਮ ਨੂੰ ਮਾੜਾ ਆਖਦੇ ਹਾਂ, ਉਦੋਂ ਇਹ ਸਮੇਂ ਨੂੰ ਯਾਦ ਕਰਕੇ ਹਮੇਸ਼ਾ ਕਲਾਕਾਰ ਨੂੰ ਵੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ ਤੇ ਜੇਕਰ ਕਲਾਕਾਰ ਦੇ ਕੋਲੋਂ ਗਲਤੀ ਹੁੰਦੀ ਹੈ ਤੇ ਉਸਨੂੰ ਸਿਰਫ ਦੱਸਣਾ ਚਾਹੀਦਾ, ਨਾ ਕਿ ਉਸਦੇ ਖਿਲਾਫ ਖੜ੍ਹੇ ਹੋ ਜਾਣਾ ਚਾਹੀਦਾ ਕਿ ਪੰਜਾਬ ਨੂੰ ਇਸ ਵੇਲੇ ਜਿਹੜੇ ਨੇ ਉਹ ਕਲਾਕਾਰ ਹੀ ਬਚਾ ਰਹੇ ਨੇ।
ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਘਰਾਂ ਦੇ ਵਿੱਚੋਂ ਲੋਕ ਬਹੁਤ ਘੱਟ ਨਿਕਲੇ ਹੋਣਗੇ, ਕਲਾਕਾਰਾਂ ਦੀਆਂ ਟੀਮਾਂ, ਉਹਨਾਂ ਦੇ ਜਿਹੜੇ ਚਾਹੁਣ ਵਾਲੇ ਨੇ, ਸਿਰਫ ਉਹੀ ਇਸ ਵੇਲੇ ਉਹਨਾਂ ਦੇ ਨਾਲ ਤੁਰ ਰਹੇ ਨੇ।
ਜੀ ਜੀ ਜੀ।
ਹੋ ਇੱਦਾਂ ਜਾਂਦਾ, ਕਲਾਕਾਰਾਂ ਦਾ ਫੈਨ ਬੇਸ ਬਹੁਤ ਵੱਡਾ ਹੁੰਦਾ ਹੈ, ਤੇ ਜਿਹੜੀ ਇੱਕ ਗੱਲ ਹੈ ਨਾ ਲੋਕਾਂ ਤੱਕ ਮਿੰਟ 'ਚ ਫੈਲ ਜਾਂਦੀ ਉਹਨਾਂ ਦੇ ਸੋਸ਼ਲ ਮੀਡੀਆ ਦੇ ਥਰੂ। ਜੋ ਵੀ ਕੁਝ ਉਹ ਪੋਸਟ ਕਰਦੇ ਆ ਤਾਂ ਸਭ ਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਟਾਈਮ ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ।
ਬਿਲਕੁਲ
ਜਿਹੜੇ NRIs ਵੀ ਨੇ, ਉਹ ਇਹ ਸਭ ਚੀਜ਼ਾਂ ਦੇਖ ਕੇ ਹੀ ਇਸ ਟਾਈਮ I think ਆਪਣਾ ਸਮਾਂ ਕੱਢ ਰਹੇ ਨੇ। ਉਹਨਾਂ ਨੂੰ ਵੀ ਚਿੰਤਾ ਲੱਗੀ ਹੋਣੀ ਕਿ ਪੰਜਾਬ ਦੇ ਵਿੱਚ ਕੀ ਚੱਲ ਰਿਹਾ ਹੈ।
ਬਿਲਕੁਲ। ਬਿਲਕੁਲ।
ਸੋ ਕਲਾਕਾਰ, ਅਸੀਂ ਦੇਖਿਆ ਕਿਸਾਨੀ ਅੰਦੋਲਨ 'ਚ ਵੀ ਸਭ ਤੋਂ ਜ਼ਿਆਦਾ ਕਲਾਕਾਰ ਅੱਗੇ ਰਹੇ ਨੇ।
ਹੂੰ
ਹਰ ਚੀਜ਼ ਦੇ ਵਿੱਚ ਲੰਗਰਾਂ ਦੇ ਢੇਰ ਲੱਗ ਗਏ ਸੀ ਪੰਜਾਬੀਆਂ ਦੇ ਵੱਲੋਂ, ਕੋਈ ਚੀਜ਼ ਦੀ ਕਮੀ ਨਹੀਂ ਰਹੀ ਸੀ।
ਹੂੰ
ਇਹੀ ਸਿਚੁਏਸ਼ਨ ਇਸ ਟਾਈਮ ਪੰਜਾਬ ਦੀ ਹੋਈ ਹੋਈ। ਕੋਈ ਸਾਨੂੰ ਮਤਲਬ ਅਸੀਂ ਕਹਿ ਲਈਏ ਕਿ ਬਾਹਰਲੀ ਸਿਟੀਜ਼ ਦੇ ਵੱਲੋਂ, ਸਟੇਟਸ ਦੇ ਵੱਲੋਂ ਜੇ ਕੋਈ ਹੈਲਪ ਆ ਰਹੀ ਹੋਵੇ, ਕੁਝ ਵੱਡੇ ਚਿਹਰੇ ਹੋਰ ਵੀ ਬੜੀ ਜਗ੍ਹਾ ਨੇ, ਪਰ ਕੋਈ ਨਜ਼ਰ ਨਹੀਂ ਆ ਰਹੇ, ਸਿਰਫ ਆਪਣੇ ਪੰਜਾਬੀ ਚਿਹਰੇ ਹੀ ਉੱਥੇ ਨਜ਼ਰ ਆ ਰਹੇ ਨੇ ਜਿਹੜੇ ਉੱਥੇ ਪਹੁੰਚ ਰਹੇ ਨੇ।
ਬਿਲਕੁਲ ਬਿਲਕੁਲ ਜੀ। ਹੂੰ ਬਿਲਕੁਲ
ਸੋ ਕਲਾਕਾਰਾਂ ਨੂੰ ਅਸੀਂ ਕਹਿ ਤਾਂ ਬਹੁਤ ਕੁਝ ਦਿੰਦੇ ਹਾਂ, ਲੇਕਿਨ ਸਾਨੂੰ ਚਾਹੀਦਾ, ਚਲੋ ਗਲਤੀ ਹਰ ਇੱਕ ਤੋਂ ਹੁੰਦੀ, ਕਿ ਇਗਨੋਰ ਕਰੋ, ਹੈ ਨਾ?
ਬਿਲਕੁਲ।
ਛੋਟੀ ਛੋਟੀ ਗੱਲਾਂ ਨੂੰ ਇਗਨੋਰ ਵੀ ਕੀਤਾ ਜਾ ਸਕਦਾ ਕਿ ਇੰਨਾ ਨਹੀਂ ਤੁਸੀਂ ਖਿਲਾਫ ਹੋ ਜਾਓ ਕਿ ਬੰਦੇ ਨੂੰ ਤੁਸੀਂ ਮਜਬੂਰ ਹੀ ਕਰ ਦਿਓ ਕਿ ਉਹ ਮਤਲਬ ਬਾਹਰ ਹੀ ਨਾ ਨਿਕਲ ਪਾਵੇ।
ਬਿਲਕੁਲ ਬਿਲਕੁਲ। ਸੋ ਮੈਨੂੰ ਲੱਗਦਾ ਹੈ ਕਿ ਇਹ ਜਿਹੜੇ ਚਿਹਰੇ ਸੀਗੇ ਜਿਹੜੇ ਅੱਗੇ ਆਏ ਨੇ।
ਮੈਂ ਇੱਕ ਹੋਰ ਜ਼ਿਕਰ ਕਰਾਂਗੀ, ਸੱਬਾ ਕਰਕੇ ਫਲਾਈ ਆਵਾਂ ਵਾਲਾ ਸੱਬਾ, ਜਿਹਦਾ ਗਾਣਾ ਬਹੁਤ ਚੱਲਿਆ ਸੀ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਪਿੱਛੇ ਜੇ ਬੜੀ ਵੀਡੀਓਜ਼ ਆਈਆਂ ਸੀ, ਦੈਨਿਕ ਸਵੇਰਾ ਨਾਲ ਉਹਨਾਂ ਦੀ ਐਕਸਕਲੂਸਿਵ ਇੰਟਰਵਿਊ ਹੋਈ ਸੀ, ਜਿਹਦੇ ਵਿੱਚ ਸੱਬੇ ਦੇ ਘਰ ਦਾ ਲੈਂਟਰ ਪਿਆ ਸੀ।
ਹੂੰ ਜੀ। ਬਿਲਕੁਲ।
ਮਤਲਬ ਉਸ ਮੁੰਡੇ ਨੇ ਆਪਣੇ ਘਰ ਦਾ ਲੈਂਟਰ ਪਹਿਲੀ ਵਾਰ ਪਾਇਆ ਸੀ, ਕੱਚੇ ਘਰ 'ਚ ਰਹਿੰਦਾ ਸੀ।
ਹੂੰ ਬਿਲਕੁਲ
ਉਹ ਮੁੰਡਾ ਵੀ ਅੱਜ ਉਹ ਹੜ੍ਹਾਂ ਦੀ ਵਿੱਚ ਆਪ ਗਿਆ ਹੋਇਆ ਤੇ ਮੁਸੀਬਤ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਖੜਾ। ਤੁਸੀਂ ਇਹ ਦੇਖੋ ਕਿ ਪੰਜਾਬੀਆਂ ਦੇ ਦਿਲ ਕਿੰਨੇ ਵੱਡੇ ਨੇ।
ਬਿਲਕੁਲ ਬਿਲਕੁਲ।
ਆਪਣੇ ਘਰ ਭਾਵੇਂ ਛੋਟੇ ਨੇ, ਆਪ ਭਾਵੇਂ ਸਾਰੀ ਉਮਰ ਕੁਝ ਨਹੀਂ ਕਰ ਪਾਏ, ਹੁਣ ਜਾ ਕੇ ਲੈਂਟਰ ਪਿਆ, ਬਟ ਪੰਜਾਬੀਆਂ ਨੂੰ ਜੇ ਕੋਈ ਮੁਸੀਬਤ ਆਈ ਤਾਂ ਅਸੀਂ ਨਾਲ ਖੜੇ ਹਾਂ।
ਹੂੰ ਬਿਲਕੁਲ। ਔਰ ਸੱਬੇ ਨੇ ਇੱਕ ਜਿਹੜੀ ਲਾਈਨ ਬਹੁਤ ਵਧੀਆ ਕਹੀ ਸੀ, ਜੋ ਉਹਨਾਂ ਦੇ ਫੈਨਸ ਨੂੰ ਖੁਸ਼ ਕਰ ਰਹੀ ਹੈ, ਪੰਜਾਬੀਆਂ ਨੂੰ ਖੁਸ਼ ਕਰ ਰਹੀ। ਸੱਬੇ ਨੇ ਇਹ ਕਿਹਾ ਸੀਗਾ ਕਿ ਜਿਵੇਂ ਮੇਰੇ ਲੈਂਟਰ ਪੈਣ ਤੇ ਸਾਰੇ ਮੇਰੇ ਘਰ ਆਏ ਸੀ ਨਾ, ਹੁਣ ਮੈਂ ਉਹੀ ਲੋਕਾਂ ਦੇ ਲਈ ਖੜਨਾ ਚਾਹੁੰਦਾ, ਹੜ੍ਹਾਂ ਦੇ ਵਿੱਚ ਉਹਨਾਂ ਦੀ ਸੇਵਾ ਕਰਨਾ ਚਾਹੁੰਦਾ।
ਸੋ ਪੰਜਾਬੀ ਪੰਜਾਬੀ ਦੇ ਕੰਮ ਆਉਂਦੇ ਬੜੇ।
ਬਿਲਕੁਲ ਜੀ।
ਜਸਵਿੰਦਰ ਭੱਲਾ ਜੀ ਦਾ ਹਨਾ, ਉਹਨਾਂ ਨੂੰ ਵੀ ਜੇ ਅਸੀਂ ਯਾਦ ਕਰੀਏ, ਉਹਨਾਂ ਦਾ ਜਿਹੜਾ ਪੰਜਾਬੀ ਪੰਜਾਬੀ ਦੇ ਕੰਮ ਆਉਂਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਕੁਝ ਪੰਜਾਬੀ ਇੰਡਸਟਰੀ ਦੇ ਮੇਨ ਚਿਹਰੇ ਜੋ ਇਸ ਵੇਲੇ ਪੰਜਾਬ ਜਿਸ ਹਾਲਾਤਾਂ ਦੇ ਨਾਲ ਗੁਜ਼ਰ ਰਿਹਾ, ਪੰਜਾਬ ਇਸ ਵੇਲੇ ਹੜ੍ਹ ਦੇ ਨਾਲ ਪੀੜਿਤ ਹੈ, ਬਹੁਤ ਪਰਿਵਾਰ ਪੀੜਿਤ ਨੇ, ਬਹੁਤ ਪਸ਼ੂ ਪੀੜਿਤ ਨੇ ਇਸ ਵੇਲੇ। ਸੋ ਉਹਨਾਂ ਦੀ ਸੇਵਾ ਦੇ ਵਿੱਚ ਲਗਾਤਾਰ ਜੁਟੇ ਹੋਏ, ਚਾਹੇ ਪੰਜਾਬੀ ਕਲਾਕਾਰ ਇਸ ਵੇਲੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉੱਥੋਂ ਵੀ ਉਹਨਾਂ ਦੀਆਂ ਟੀਮਾਂ ਪੰਜਾਬ ਦੇ ਵਿੱਚ ਲਗਾਤਾਰ ਸੇਵਾ ਕਰ ਰਹੀਆਂ ਨੇ। ਕੁਝ ਸਮੇਂ ਦੇ ਵਿੱਚ ਕਲਾਕਾਰ ਜਿਹੜੇ ਪੰਜਾਬ ਵਾਪਸ ਪਰਤਣਗੇ ਤੇ ਇਸ ਦੇ ਨਾਲ ਹੀ ਉਹ ਔਨ ਗਰਾਊਂਡ ਜਾ ਕੇ ਵੀ ਹਾਲਤ ਚੈੱਕ ਕਰਨਗੇ ਤੇ ਕੀ ਕੀ ਜ਼ਰੂਰਤ ਦਾ ਸਮਾਨ ਹੋਰ ਚਾਹੀਦਾ ਹੈ ਪੰਜਾਬ ਨੂੰ, ਉਹ ਵੀ ਮੁਹੱਈਆ ਕਰਵਾਉਣਗੇ।
ਹੂੰ
ਸੋ ਮੈਨੂੰ ਲੱਗਦਾ ਕਿ ਦਰਸ਼ਕਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਕਲਾਕਾਰ ਨੂੰ ਕਦੀ ਵੀ ਮੰਦਾ ਨਾ ਆਖੀਏ ਅਸੀਂ, ਕਿਉਂਕਿ ਕਲਾਕਾਰ ਇੱਕ ਅਜਿਹਾ ਇਨਸਾਨ ਹੈ ਜੋ ਸਾਨੂੰ ਵੀ ਐਂਟਰਟੇਨ ਕਰਦਾ, ਤੁਹਾਨੂੰ ਵੀ ਐਂਟਰਟੇਨ ਕਰਦਾ, ਔਰ ਇਸ ਮੁਸ਼ਕਿਲ ਘੜੀ ਦੇ ਵਿੱਚ ਵੀ ਅੱਜ ਉਹੀ ਸਾਡੇ ਨਾਲ ਖੜੇ ਨੇ।
ਹੂੰ ਮੈਂ ਵੀ ਕਹਿਣਾ ਚਾਹੂੰਗੀ, ਕਲਾਕਾਰਾਂ ਦੇ ਨਾ ਦਿਲ ਬੜੇ ਵੱਡੇ ਹੁੰਦੇ ਆ, ਕਿਉਂਕਿ ਉਹ ਨਾ ਪੂਰਾ ਸਟਰਗਲ ਕਰਕੇ ਇੱਥੇ ਤੱਕ ਪਹੁੰਚੇ ਹੁੰਦੇ ਆ।
ਹੂੰ
ਉਹਨਾਂ ਨੂੰ ਕੋਈ ਪੱਕੀ ਪਕਾਈ ਨਹੀਂ ਮਿਲ ਜਾਂਦੀ, ਹਨਾ?
ਬਿਲਕੁਲ।
ਜਿਹੜਾ ਥੱਲੋਂ ਉੱਠ ਕੇ ਉੱਪਰ ਤੱਕ ਗਿਆ ਨਾ, ਉਹਨੇ ਸਭ ਕੁਝ ਦੇਖਿਆ ਹੁੰਦਾ ਆਪਣੀ ਲਾਈਫ ਦੇ ਵਿੱਚ। ਉਹਨੂੰ ਪਤਾ ਹੁੰਦਾ ਮੈਂ ਕਿਹੜੀ ਮੁਸੀਬਤਾਂ ਤੋਂ ਲੰਘਿਆ, ਕਿਹੜੇ ਕਿਹੜੇ ਮੈਂ ਸਟਰਗਲ ਕੀਤੇ, ਕਿਵੇਂ ਮੇਰੀ ਮਿਹਨਤ ਰਿਆਜ਼ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ।
ਹੂੰ
ਇਸ ਕਰਕੇ ਉਹਨਾਂ ਦੇ ਦਿਲ ਨਾ ਬੜੇ ਨਾਜ਼ੁਕ ਜਿਹੇ ਵੀ ਹੁੰਦੇ ਨੇ, ਬੜੇ ਸੌਫਟ ਹੁੰਦੇ ਨੇ।
ਬਿਲਕੁਲ ਬਿਲਕੁਲ।
ਅਸੀਂ ਲੋਕ ਉਹਨੂੰ ਟਾਰਗੇਟ ਤਾਂ ਕਰਦੇ ਰਹਿੰਦੇ ਨੇ ਕਿ ਸ਼ਾਇਦ ਬੜਾ ਵੱਡਾ ਬੰਦਾ ਹੈ, ਕਿ ਸ਼ਾਇਦ ਇੱਦਾਂ ਸੋਚਦਾ, ਉੱਦਾਂ ਸੋਚਦਾ, ਲੇਕਿਨ ਉਹ ਓਨੇ ਹੀ ਵਿਚਾਰੇ ਨੀਵੇਂ ਹੁੰਦੇ ਨੇ, ਓਨੇ ਹੀ ਹੰਬਲ ਹੁੰਦੇ ਨੇ।
ਹੂੰ ਹੂੰ ਬਿਲਕੁਲ। ਹੂੰ ਸੋ ਇਹ ਕੁਝ ਕਲਾਕਾਰਾਂ ਦੀ ਅਸੀਂ ਸੂਚੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀ ਜਿਹੜੇ ਕਲਾਕਾਰ ਇਸ ਵੇਲੇ ਪੱਬਾਂ ਭਾਰ ਹੋ ਕੇ ਪੰਜਾਬ ਦੇ ਹੜ੍ਹ ਦੇ ਨਾਲ ਪੀੜਿਤ ਇਲਾਕਿਆਂ ਦੇ ਵਿੱਚ ਮਦਦ ਕਰਨ ਦੇ ਲਈ ਜਾ ਰਹੇ ਨੇ। ਔਰ ਮੈਨੂੰ ਲੱਗਦਾ ਕਿ ਸਿਰਫ ਕਲਾਕਾਰਾਂ ਨੂੰ ਨਹੀਂ, ਕਿ ਸਾਨੂੰ ਵੀ ਅੱਗੇ ਆ ਕੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ।